2027 ਦੇ ਵਿੱਚ ਜਿਹੜਾ ਤੂੰ ਕਹਿ ਰਿਹਾ ਸੀ ਨਾ ਵੀ ਸਰਕਾਰ ਕੌਣ ਬਣਾਊਗਾ, NRI ਭਰਾ ਜੇ ਉਹਨਾਂ ਨੇ ਏਜੰਡਾ ਚੱਕ ਲਿਆ, ਉਹ ਪੰਜਾਬ ਦੇ ਵਿੱਚ ਸਰਕਾਰ ਬਣਾਉਣਗੇ। ਲੈ ਤੈਨੂੰ ਇਹ ਗੱਲ ਕਹਿਤੀ। ਮੈਂ ਚੀਜ਼ ਦੇਖੀ, ਮਹਿਸੂਸ ਕਰੀ। ਜਦੋਂ ਮੈਂ ਜਰਮਨ ਦੇ ਵਿੱਚ ਗੁਰੂ ਘਰ ਦੇ ਵਿੱਚ ਬੈਠਾ, ਗ੍ਰੰਥੀ ਸਾਹਿਬ ਨੇ ਮਾੜੀ ਜਿਹੀ ਅਪੀਲ ਕਰੀ ਵੀ ਆਪਾਂ ਭਾਈ, ਮੈਂ ਗੁਰੂ ਘਰ ਉੱਥੇ ਰੋਜ਼ ਹੀ ਜਾਂਦਾ ਸੀਗਾ, ਉਹਨੇ ਇੱਕ ਦਿਨ ਅਪੀਲ ਕਰੀ ਵੀ ਆਪਾਂ ਭਾਈ ਆਪਣੇ ਹੜ੍ਹ ਆ ਗਏ, ਆਪਾਂ ਕੀ ਕਰੀਏ? ਮਿੰਟ ਦੇ ਵਿੱਚ ਜਸ 25-30 ਲੱਖ ਰੁਪਇਆ ਐਂ ਇਕੱਠਾ ਹੋ ਗਿਆ। ਉਹ ਹਜੇ ਚੱਲਣੀ ਸੀ ਕੋਈ ਇੱਕ ਮਹੀਨਾ ਪੈਸੇ ਇਕੱਠਾ ਕਰਨੀ ਸੀ, 10 ਮਿੰਟਾਂ 'ਚ ਲੋਕਾਂ ਨੇ ਐਂ ਕਰ, ਲੋਕ ਕਹਿੰਦੇ ਸਾਡਾ ਯਾਰ ਪੰਜਾਬ 'ਚ ਤਕਲੀਫ ਆਈ, ਅਸੀਂ ਕਿਉਂ ਨਾ ਕੁਝ ਕਰੀਏ ਯਾਰ। ਹੁਣ ਉਹ ਕਿਵੇਂ ਉਹਨਾਂ ਦੇ ਕੋਲੇ ਕੀ ਸ਼ਕਤੀ ਆ? ਉਹ ਬੰਦੇ ਬਹੁਤ ਚਿੰਤਤ ਕਰਦੇ ਨੇ ਕਿਉਂਕਿ ਉਹਨਾਂ ਨੇ ਬਾਹਰ ਜਾ ਕੇ ਦੇਖ ਲਿਆ, ਪਹਿਲਾਂ ਗਏ ਤਾਂ ਉਹ ਇੱਥੇ ਨੂੰ ਸਿੱਖ ਲਿਆ ਕਿ ਉਹ ਪੰਜਾਬ ਲਈ ਬਹੁਤ ਚਿੰਤਾ ਕਰਦੇ ਨੇ ਵੀ ਸਾਡੇ ਪੰਜਾਬ ਕੋਲ ਤਾਂ ਸਾਰੇ ਸਰੋਤ ਨੇ ਯਾਰ, ਵੀ ਸਾਡਾ ਪੰਜਾਬ ਕਿਉਂ ਭੁੱਖਾ ਮਰ ਰਿਹਾ। ਉਹਨਾਂ ਨੇ ਸਾਰਾ ਕੁਝ ਦੇਖ ਲਿਆ। ਉਹ ਹਰ ਇੱਕ ਉਹ ਜਿਹੜੇ NRI ਭਰਾ ਨੇ ਹਰ ਪੱਖੋਂ ਤੜਫ ਰਹੇ ਨੇ ਪੰਜਾਬ ਲਈ। ਤੜਫ ਕਿਉਂ ਰਹੇ ਨੇ? ਉਹਨਾਂ ਨੇ ਕਿਸਾਨੀ ਅੰਦੋਲਨ ਉਹਨਾਂ ਕਰਕੇ ਜਿੱਤਿਆ, ਆਮ ਆਦਮੀ ਪਾਰਟੀ ਉਹਨਾਂ ਕਰਕੇ ਬਣੀ।
ਮੇਨ ਮੁੱਦੇ ਕਿਹੜੇ ਕਿਹੜੇ ਮੰਨਦੇ ਹੋ ਵੀ 2027 ਦੀ ਸਿਆਸਤ ਤੁਹਾਨੂੰ ਕੀ ਲੱਗਦਾ ਕਿੰਨਾ ਮੁੱਦਿਆਂ ਦੇ ਉੱਪਰ ਖੜੀ ਆ?
ਮੈਂ ਮੁੱਖ ਮੁੱਦਾ ਪਤਾ ਕਿਹਨੂੰ ਗਿਣਦਾ? ਮੈਂ ਮੁੱਖ ਮੁੱਦਾ ਪੰਜਾਬ ਦਾ, ਮੁੱਖ ਮੁੱਦਾ ਪੰਜਾਬ ਦਾ ਬਣਦਾ ਖੇਤੀਬਾੜੀ ਮਾਡਲ ਨੂੰ ਚੇਂਜ ਕਰਨਾ, ਖੇਤੀ ਨੂੰ ਬਿਹਤਰੀਨ ਬਣਾਉਣਾ।
ਜੀ। ਹਾਂ ਹਾਂ। ਹੂੰ
ਉਹਦੇ ਨਾਲ ਬਿਹਤਰੀਨ ਬਣਾਉਣ ਨਾਲ ਕੀ ਹੋਊ? ਕਿਸਾਨਾਂ ਮਜ਼ਦੂਰਾਂ ਦੇ ਪੁੱਤ ਨੂੰ ਇੱਥੇ ਕੰਮ ਮਿਲੂਗਾ। ਖੇਤੀਬਾੜੀ ਨੂੰ ਮਾਡਲ ਬਦਲਣਾ, ਝੋਨੇ ਦੇ ਵਿੱਚੋਂ ਪੰਜਾਬ ਨੂੰ ਕੱਢਣ ਦੀ ਜ਼ਰੂਰਤ ਆ। ਜਿਹੜੀਆਂ ਜ਼ਮੀਨਾਂ ਸਾਡੀਆਂ ਖੇਤੀਬਾੜੀ ਦੀਆਂ ਚੰਗੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਦੀ ਜ਼ਰੂਰਤ ਆ।
ਹੂੰ
ਕਿਉਂਕਿ ਡਾਕਟਰ ਸਵਾਮੀਨਾਥਨ ਵੀ ਇਹ ਗੱਲ ਕਹਿੰਦਾ ਕਿ ਜਿਹੜੀ ਤੁਸੀਂ ਉਪਜਾਊ ਜ਼ਮੀਨ ਆ, ਤੁਸੀਂ ਉਹਨੂੰ ਕਿਉਂ ਖਰਾਬ ਕਰ ਰਹੇ ਹੋ? ਐਂਡ ਆਫ ਡੇ ਤਾਂ ਮਨੁੱਖ ਨੂੰ ਵੀ ਖਾਣ ਨੂੰ ਚਾਹੀਦਾ ਤੇ ਫੈਕਟਰੀ ਨੂੰ ਵੀ ਕੱਚਾ ਮਾਲ ਚਾਹੀਦਾ, ਉਹ ਉਪਜਾਊ ਜ਼ਮੀਨ ਨੂੰ ਕਿਉਂ ਖਰਾਬ ਕਰ ਰਹੇ ਹੋ?
ਹੂੰ
ਸਭ ਤੋਂ ਮੁੱਖ ਮੁੱਦਾ ਜਿਹੜਾ ਸਾਡਾ, ਜੇਕਰ ਸਾਡੀ ਖੇਤੀਬਾੜੀ ਬਦਲ ਜੇ, ਖੇਤੀਬਾੜੀ ਬਦਲਣ ਨਾਲ ਹੀ ਸਾਡਾ ਜਿਹੜਾ ਕਿ ਹੁਣ ਜਿਹੜੀਆਂ ਹੋਰ ਫਸਲਾਂ ਬੀਜਣਗੀਆਂ।
ਹੂੰ
ਮੈਂ ਇਹ ਚੀਜ਼ ਚਾਹੁੰਦਾ ਕਿ ਸਰਕਾਰ ਕੀ ਕਰੇ, ਸਰਕਾਰ ਜਿਹੜੀਆਂ ਸਾਡੀਆਂ ਕਣਕ ਦੇ ਝੋਨੇ ਦੇ ਵਿੱਚੋਂ ਕੱਢ ਕੇ ਹੋਰਾਂ ਜਿਹੜੀਆਂ ਸਾਡੀਆਂ ਫਸਲਾਂ ਲੱਗਣਗੀਆਂ, ਉਹਦੇ ਨਾਲ ਟਰਾਂਸਪੋਰਟ ਦਾ ਕੰਮ ਵੀ ਵਧਣਾ, ਉਹਦੇ ਨਾਲ ਕਿਸਾਨਾਂ ਦਾ ਕੰਮ ਵੀ ਵਧਣਾ।
ਹੂੰ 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 ਹਾਂ ਹੂੰ
ਅੱਜ ਕਿਸਾਨ ਦੀ ਆਮਦਨ ਘੱਟ ਹੈ ਤੇ ਜਦੋਂ ਆਮਦਨ ਵਧੂਗੀ, ਕੋਈ ਵੀ ਕਿਸਾਨ ਦਾ ਪੁੱਤ ਬਾਹਰ ਛੱਡ ਕੇ ਨਹੀਂ ਜਾਊਗਾ। ਸਾਡੇ ਕਿਸਾਨਾਂ ਦੇ ਪੁੱਤ ਉੱਥੇ ਖੇਤੀਆਂ ਕਰ ਰਹੇ ਨੇ ਬਾਹਰ, ਉੱਥੇ ਕੀ ਕੰਮ ਕਰ ਰਹੇ ਨੇ ਬਾਹਰ?
ਹੂੰ
ਮੈਂ ਸਾਰਾ ਕੁਝ ਦੇਖ ਕੇ ਆਇਆ।
ਹੂੰ
ਇਟਲੀ ਦੇ ਵਿੱਚ ਸਾਰੇ ਜਿਹੜੇ ਜਿੰਨੇ ਮੁੰਡੇ ਨੇਗੇ, ਸਾਰੇ ਖੇਤਾਂ ਦੇ ਵਿੱਚ ਰੁਲੀ ਜਾਂਦੇ ਨੇਗੇ, ਸਾਰੇ ਉੱਥੇ ਖੇਤਾਂ ਦੇ ਵਿੱਚ ਉੱਥੇ ਰੁਲੀ ਜਾਂਦੇ ਨੇਗੇ।
ਹੂੰ ਹੂੰ
ਖੇਤੀ ਇੱਥੇ ਜਦੋਂ ਆਮਦਨ ਵੱਧ ਗਈ ਤਾਂ ਕਿਹੜਾ ਬਾਹਰ ਜਾਊਗਾ? ਅੱਜ ਕਿਸਾਨ ਦੀ ਘੱਟੋ ਘੱਟ ਆਮਦਨ ਤਾਂ ਵਧੂਗੀ ਜਿਹੜੀਆਂ ਹੋਰਾਂ ਫਸਲਾਂ ਨੂੰ ਲੈ ਕੇ ਆਂਦਾ ਜਾਊਗਾ। ਮਜ਼ਦੂਰ ਦਾ ਪੁੱਤ ਟਰਾਂਸਪੋਰਟ ਦਾ ਕੰਮ ਕਰੂਗਾ। ਜਿਵੇਂ ਕਿ ਮੈਨੂੰ ਤਾਂ ਇਹ ਚੀਜ਼ ਤੇ ਵੀ ਜ਼ੋਰ ਦੇਣਾ ਚਾਹੀਦਾ, ਪੂਰਾ ਜ਼ੋਰ ਦੇਣਾ ਚਾਹੀਦਾ ਪੰਜਾਬ ਦੀ ਰਾਜਨੀਤੀ ਨੂੰ ਕਿ ਸਾਡਾ ਵਾਹਗਾ ਬਾਰਡਰ ਖੁੱਲੇ।
ਹਾਂ
ਵਾਹਗਾ ਬਾਰਡਰ ਖੁੱਲਣ ਨਾਲ ਕੀ ਹੋਣਾ?
ਹੂੰ
ਜਿਹੜੇ ਸਾਡੇ ਮਜ਼ਦੂਰਾਂ ਦੇ ਪੁੱਤ ਉੱਥੇ ਯੂਰਪ ਦਾ, ਹੁਣ ਯੂਰਪ ਦੇ ਕੀ ਆ, 30-32 ਦੇਸ਼ ਖੁੱਲੇ ਨੇਗੇ, ਉਹਨਾਂ ਦੇ ਵਿੱਚ ਟਰਾਂਸਪੋਰਟ ਦਾ ਕੰਮ ਆ। ਇਹੀ ਕੈਨੇਡਾ ਦੇ ਵਿੱਚ, ਮੈਕਸੀਕੋ ਦੇ ਵਿੱਚ ਟਰੱਕਾਂ ਦਾ ਕੰਮ ਆ, ਉੱਥੇ ਸਾਡੇ ਨੌਜਵਾਨ ਟਰੱਕ ਚਲਾਉਣ ਜਾਂਦੇ ਨੇ। ਜੇਕਰ ਸਾਡੇ ਨੌਜਵਾਨ ਇਹ ਟਰੱਕ ਇੱਥੋਂ ਲੈ ਕੇ ਇੱਥੋਂ ਦੀ ਭਰੀ ਹੋਈ ਸਬਜ਼ੀ, ਇੱਥੋਂ ਦਾ ਭਰੀਆਂ ਹੋਈਆਂ ਫਸਲਾਂ ਪੂਰਾ ਯੂਰਪ ਤੱਕ ਲੈ ਕੇ ਜਾਣਗੇ ਤਾਂ ਸਾਡਾ ਰੁਜ਼ਗਾਰ ਤਾਂ ਵਧਣਾ ਹੀ ਵਧਣਾ।
ਹੂੰ।